ਵਾਹਿਗੁਰੂ ਸਾਹਿਬ ਜੀ। ਕਿਨ ਵਿਧ ਸਾਗਰ ਤਰੀਐ, ਜੀਵਤਿਆਂ ਨਹ ਮਰੀਐ। ਕਿਨ ਵਿਧ ਸਾਗਰ ਤਰੀਐ, ਜੀਵਤਿਆਂ ਨਹ ਮਰੀਐ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਇਹ ਪਾਵਨ ਸ਼ਬਦ ਜੋ ਪਿਛਲੀ ਵੀਡੀਓ ਦੇ ਵਿੱਚ ਵੀ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਗਿਆ ਸੀ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਰਾਮਕਲੀ ਰਾਗ ਦੇ ਵਿੱਚ ਉਚਾਰਿਆ ਹੋਇਆ ਪਾਵਨ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਸਤੱਤਰ ਅੰਗ ਦੇ ਉੱਤੇ ਦਰਜ ਹੈ। ਇਸ ਸ਼ਬਦ ਦੇ ਵਿੱਚ ਰਹਾਉ ਦੀਆਂ ਦੋ ਪੰਕਤੀਆਂ ਹਨ। ਪਹਿਲੀ ਪੰਕਤੀ ਦੇ ਵਿੱਚ ਸਤਿਗੁਰ ਸਵਾਲ ਕਰਦੇ ਨੇ, ਕਿਨ ਵਿਧ ਸਾਗਰ ਤਰੀਐ, ਜੀਵਤਿਆਂ ਨਹ ਮਰੀਐ। ਪਰਮੇਸ਼ਰ ਪਰਮਾਤਮਾ ਜਿਹੜਾ ਹੈ ਨਾ, ਜੇ ਉਹਨੂੰ ਮਿਲਣਾ ਹੈ ਤਾਂ ਸੰਸਾਰ ਸਮੁੰਦਰ ਪਾਰ ਕਰਨਾ ਹੋਵੇਗਾ, ਤੇ ਸੰਸਾਰ ਸਮੁੰਦਰ ਪਾਰ ਕਰਨ ਵਾਸਤੇ ਜਿਉਂਦੇ ਜੀ ਹੀ ਮਰਨਾ ਪਵੇਗਾ, ਆਪਣੀ ਹਸਤੀ ਨੂੰ ਮਿਟਾਉਣਾ ਪਵੇਗਾ, ਆਪਣੀ ਮੈਂ ਨੂੰ ਮਿਟਾਉਣਾ ਪਵੇਗਾ। ਇਸ ਤਰ੍ਹਾਂ ਹੁੰਦਾ ਨਹੀਂ, ਮੈਂ ਮਿਟਦੀ ਨਹੀਂ, ਹਸਤੀ ਮਿਟਦੀ ਨਹੀਂ ਹੈ, ਜਿਉਂਦੇ ਜੀ ਮਰਿਆ ਨਹੀਂ ਜਾਂਦਾ। ਕਿਸ ਤਰੀਕੇ ਨਾਲ ਸਤਿਗੁਰ ਆਖਦੇ ਨੇ ਫਿਰ ਇਹ ਸੰਸਾਰ ਸਮੁੰਦਰ ਨੂੰ ਤਰੀਏ, ਕਿਵੇਂ ਇਸ ਭਵ ਸਾਗਰ ਤੋਂ ਪਾਰ ਹੋਈਏ? ਪਹਿਲੀ ਰਹਾਉ ਦੀ ਪੰਕਤੀ ਦੇ ਵਿੱਚ ਸਤਿਗੁਰ ਇਹ ਬਚਨ ਕਰਦੇ ਹਨ। ਹੁਣ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਪਹਿਲਾ ਬੰਦ ਸੀ ਇਸ ਸ਼ਬਦ ਦਾ, ਜਿਤ ਦਰ ਵਸਹਿ ਕਵਨ ਦਰ ਕਹੀਐ, ਜਿਤ ਦਰ ਵਸਹਿ ਕਵਨ ਦਰ ਕਹੀਐ, ਦਰਾਂ ਭੀਤਰ ਦਰ ਕਵਨ ਲਹੈ, ਜਿਸ ਦਰ ਕਾਰਣ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੈ। ਜਿਤ ਦਰ ਵਸਹਿ ਪ੍ਰਭੂ, ਜਿਸ ਦਰ ਤੇ ਤੂੰ, ਜਿਸ ਟਿਕਾਣੇ ਤੇ ਤੂੰ ਵਸਦਾ ਹੈ, ਕਵਨ ਦਰ ਕਹੀਐ, ਕੌਣ ਕਹਿ ਸਕਦਾ, ਕਿਹੜਾ ਦੱਸ ਸਕਦਾ ਉਸ ਦਰ ਬਾਰੇ? ਕਵਨ ਕਹਿ ਸਕਦਾ, ਕਵਨ ਕੌਣ, ਦਰਾਂ ਭੀਤਰ ਦਰ, ਗੁਪਤ ਦਰ, ਉਹ ਥਾਂ, ਗੁਪਤ ਥਾਂ ਜਿੱਥੇ ਤੂੰ ਰਹਿੰਦਾ। ਕਵਨ ਲਹੈ, ਤਾਂ ਸਤਿਗੁਰੂ ਕਹਿੰਦੇ ਕੌਣ ਲੱਭ ਸਕਦਾ? ਪਰਮਾਤਮਾ ਪਰਮੇਸ਼ਰ ਜਿੱਥੇ ਵਾਸਾ ਹੈ ਉਸ ਟਿਕਾਣੇ ਨੂੰ ਕੋਈ ਲੱਭ ਨਹੀਂ ਸਕਦਾ ਹੈ। ਪਰ ਮੇਰੇ ਅੰਦਰ ਚਾਹਨਾ, ਸਤਿਗੁਰੂ ਕਹਿੰਦੇ ਨੇ ਮੈਂ ਉਸ ਦਰ ਦੀ ਖਾਤਰ, ਉਸ ਟਿਕਾਣੇ ਦੀ ਖਾਤਰ ਉਦਾਸੀ ਹੋਇਆ ਫਿਰਦਾ ਹਾਂ, ਅੰਦਰ ਖਿੱਚ ਲੱਗੀ ਹੋਈ ਹੈ ਉਸ ਦਰ ਨੂੰ ਲੱਭਣ ਵਾਸਤੇ। ਸੋ ਦਰ ਕੋਈ ਆਏ ਕਹੈ, ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੈ। ਜਿਸ ਦਰ ਦੀ ਖਾਤਰ ਮੈਂ ਉਦਾਸ ਹੋ ਗਿਆ ਹਾਂ, ਸਤਿਗੁਰੂ ਕਹਿੰਦੇ ਕੋਈ ਆ ਕੇ ਉਸ ਦਰਵਾਜ਼ੇ ਬਾਰੇ ਦੱਸੇ, ਉਸ ਥਾਂ ਬਾਰੇ ਦੱਸੇ, ਉਸ ਟਿਕਾਣੇ ਬਾਰੇ ਦੱਸ ਦੇਵੇ, ਉਸ ਦਰ ਬਾਰੇ ਕੋਈ ਗੁਰਮੁਖ ਪੁੱਛ ਲਾ ਦੇਵੇ। ਰੱਬ ਨੂੰ ਮਿਲਣ ਦੀ ਚਾਹਨਾ ਹੈ, ਪਰ ਰੱਬ ਹੈ ਕਿੱਥੇ ਹੈ? ਸਤਿਗੁਰ ਆਖਦੇ ਨੇ ਭਾਈ ਰੱਬ ਤੇਰੇ ਅੰਦਰ ਹੀ ਹੈ, ਪਰਮਾਤਮਾ ਪਰਮੇਸ਼ਰ ਜਿਹੜਾ ਤੇਰਾ ਅੰਦਰ ਬੈਠਾ ਹੋਇਆ ਹੈ, ਤੇਰੇ ਸਰੀਰ ਰੂਪੀ ਕਮਰੇ ਦੇ ਵਿੱਚ ਹੈ। ਇਹ ਸਰੀਰ ਰੂਪੀ ਕਮਰੇ ਨੂੰ ਦਰਵਾਜ਼ਾ ਵੀ ਲੱਗਿਆ ਹੋਇਆ ਹੈ, ਦਰਵਾਜ਼ੇ ਦੇ ਦੋ ਤਖਤੇ ਵੀ ਹਨ, ਤੇ ਉਹ ਕਿਵੇਂ ਰੁਕਾਵਟ ਬਣਦੇ ਨੇ? ਸਤਿਗੁਰ ਕਹਿੰਦੇ ਨੇ ਦਰਵਾਜ਼ਾ ਜੇ ਬੰਦ ਹੋਵੇ ਅੰਦਰ ਜਾਇਆ ਨਹੀਂ ਜਾ ਸਕਦਾ। ਤੋ ਸਤਿਗੁਰ ਆਖਦੇ ਨੇ ਦੁੱਖ ਦਰਵਾਜ਼ਾ ਰੋਹ ਰਖਵਾਲਾ। ਭਾਈ ਜਿਸ ਟਿਕਾਣੇ ਤੇ ਪਰਮਾਤਮਾ ਬੈਠਾ ਹੈ ਨਾ, ਜਿਸ ਦਰ ਤੇ, ਉਸ ਦਰ ਦਾ ਜਿਹੜਾ ਦਰਵਾਜ਼ਾ ਦੁੱਖ ਹੈ। ਦੁੱਖਾਂ ਵਿੱਚ ਮਨੁੱਖ ਪਰਮਾਤਮਾ ਨੂੰ ਚਾਹੀਦਾ ਕਿ ਜੁੜ ਜਾਵੇ, ਪਰ ਭੁਲਾ ਦਿੰਦਾ, ਦੁੱਖ ਹੀ ਚੇਤੇ ਆਉਂਦੇ ਰਹਿੰਦੇ ਨੇ। ਜਿਹੜਾ ਦੁਨਿਆਵੀ ਮਨੁੱਖ ਹੈ ਨਾ, ਉਹਨੂੰ ਦੁੱਖ ਨਹੀਂ ਭੁੱਲਦੇ, ਦੁੱਖ ਹੀ ਚੇਤੇ ਕਰਦਾ ਰਹਿੰਦਾ, ਰੱਬ ਚੇਤੇ ਨਹੀਂ ਆਉਂਦਾ। ਵੈਸੇ ਜੇ ਦੁੱਖ ਆਵੇ, ਸੁੱਖ ਦਾਤੇ ਨੂੰ ਚੇਤੇ ਕਰੀਏ ਨਾ ਰੱਬ ਨੂੰ, ਤਾਂ ਦੁੱਖ ਮਿਟ ਜਾਂਦਾ। ਇਸ ਕਰਕੇ ਸਤਿਗੁਰ ਨੇ ਦੁੱਖ ਨੂੰ ਦਵਾਈ ਵੀ ਆਖਿਆ ਹੈ, ਦੁੱਖ ਦਾਰੂ ਸੁਖ ਰੋਗ ਭਇਆ। ਪਰ ਸਤਿਗੁਰ ਕਹਿੰਦੇ ਨੇ ਦੁੱਖ ਕਰਕੇ ਵੀ ਬੰਦਾ ਰੱਬ ਤੋਂ ਟੁੱਟ ਜਾਂਦਾ। ਦੁੱਖ ਦਰਵਾਜ਼ਾ, ਉਹ ਦਰਵਾਜ਼ਾ ਲੱਗਿਆ ਹੋਇਆ ਦੁੱਖ ਦਾ ਹੈ, ਦੁੱਖ ਤੋਂ ਪਾਰ ਲੰਘਣਾ ਪੈਣਾ। ਰੋਹ ਰਖਵਾਲਾ, ਤੇ ਉਸ ਦਰਵਾਜ਼ੇ ਤੇ ਇੱਕ ਰਾਖਾ ਵੀ ਬੈਠਾ, ਉਹ ਕ੍ਰੋਧ ਹੈ। ਤੇ ਕ੍ਰੋਧ ਮਨੁੱਖ ਨੂੰ, ਇਹਦੀ ਬੁੱਧੀ ਨੂੰ ਜਿਹੜਾ ਨਾ ਉਖੇੜ ਦਿੰਦਾ, ਰੱਬ ਨਾਲ ਜੁੜਨ ਨਹੀਂ ਦਿੰਦਾ ਹੈ। ਤਾਂ ਸਤਿਗੁਰ ਕਹਿੰਦੇ ਨੇ ਇਹ ਕ੍ਰੋਧ ਜਿਹੜਾ ਨਾ ਇਹ ਕਲਿਆ ਦੀ ਜੜ੍ਹ ਵੀ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਹੇ ਕਲ ਮੂਲੰ ਕ੍ਰੋਧੰ ਕਦਾਂਚ ਕਰੁਣਾ ਨਾ ਉਪਜਤੇ। ਤੂੰ ਅੰਦਰ ਦਇਆ ਨਹੀਂ ਪੈਦਾ ਹੋਣ ਦਿੰਦਾ। ਜਦੋਂ ਤੱਕ ਅੰਦਰ ਦਇਆ ਨਹੀਂ ਪੈਦਾ ਹੋਈ, ਰੱਬ ਨਾਲ ਮਿਲਾਪ ਨਹੀਂ ਹੋਣਾ। ਤੋ ਸਤਿਗੁਰੂ ਪਾਤਸ਼ਾਹ ਆਖਦੇ ਨੇ ਪਹਿਲੀ ਗੱਲ ਦਰਵਾਜ਼ਾ ਦੁੱਖ ਦਾ ਏ। ਦੁੱਖ ਵਿੱਚ ਮਨੁੱਖ ਪਰਮਾਤਮਾ ਤੋਂ ਦੂਰ ਹੋ ਜਾਂਦਾ, ਚਾਹੀਦਾ ਹੈ ਕਿ ਨੇੜੇ ਹੋਵੇ, ਪਰ ਰੱਬ ਨੂੰ ਭੁਲਾ ਦਿੰਦਾ, ਪਰਮਾਤਮਾ ਨੂੰ ਭੁਲਾ ਕੇ ਦੁੱਖ ਹੀ ਚੇਤੇ ਕਰੀ ਜਾਂਦਾ। ਜੋ ਦੁਨਿਆਵੀ ਮਨੁੱਖ ਹੈ, ਜਿਹੜਾ ਭਗਤ ਹੈ, ਉਹਨੂੰ ਦੁੱਖ ਵਿੱਚ ਰੱਬ ਚੇਤੇ ਆਉਂਦਾ। ਤੇ ਉਹ ਦਰਵਾਜ਼ੇ ਦੇ ਕੋਲ ਇੱਕ ਪਹਿਰੇਦਾਰ ਖੜਿਆ, ਉਹ ਕ੍ਰੋਧ ਹੈ। ਕ੍ਰੋਧ ਸਾਡੀ ਬੁੱਧੀ ਨੂੰ ਭ੍ਰਿਸ਼ਟ ਕਰ ਦਿੰਦਾ, ਪਰਮਾਤਮਾ ਨਾਲ ਜੁੜਨ ਨਹੀਂ ਦਿੰਦਾ। ਤੇ ਉਸ ਦਰਵਾਜ਼ੇ ਦੇ ਦੋ ਤਖਤੇ ਹੈ, ਆਸਾ ਅੰਦੇਸਾ ਦੋਏ ਪੱਟ ਜੜੇ। ਇੱਕ ਆਸ, ਦੂਜਾ ਅੰਦੇਸਾ ਭਾਵ ਚਿੰਤਾ। ਆਸ ਰੱਖ ਲੈਣਾ, ਪੂਰੀ ਹੋਣੀ ਕਿ ਨਹੀਂ ਹੋਣੀ, ਇਹ ਚਿੰਤਾ ਵੀ ਹੈ।
ਆਸਾਂ ਮਨੁੱਖ ਬਹੁਤ ਰੱਖਦਾ, ਪੂਰੀ ਨਾ ਹੋਣ ਦਾ ਫਿਰ ਡਰ ਵੀ ਲੱਗਿਆ ਰਹਿੰਦਾ। ਇਸ ਕਰਕੇ ਇਹ ਚੀਜ਼ਾਂ ਪਰਮਾਤਮਾ ਪਰਮੇਸ਼ਰ ਦੇ ਅੰਦਰ ਹੁੰਦਿਆਂ ਵੀ ਮਿਲਾਪ ਨਹੀਂ ਹੋਣ ਦਿੰਦੀਆਂ। ਹੈ ਰੱਬ ਸਾਡੇ ਅੰਦਰ ਹੀ ਹੈ, ਉਹ ਸਹਿਜ ਆਸਣ ਦੇ ਉੱਤੇ ਬੈਠਾ ਹੋਇਆ ਹੈ, ਪਰ ਕਰੀਏ ਕਿਆ, ਦੁੱਖ, ਕ੍ਰੋਧ, ਆਸਾ ਤੇ ਅੰਦੇਸ਼ਾ ਰੱਬ ਤੋਂ ਦੂਰ ਕਰ ਦਿੰਦੇ। ਸਤਿਗੁਰ ਕਹਿੰਦੇ ਇੰਨਾ ਹੀ ਨਹੀਂ, ਮਾਇਆ ਜਲ ਖਾਈ, ਇਸ ਘਰ ਦੇ ਆਲੇ ਦੁਆਲੇ ਇੱਕ ਖਾਈ ਬਣੀ ਹੋਈ ਹੈ, ਉਹਦੇ ਵਿੱਚ ਮਾਇਆ ਦਾ ਪਾਣੀ ਹੈ। ਮਾਇਆ ਜਲ ਖਾਈ, ਮਾਇਆ ਦੇ ਜਲ ਦੀ ਖਾਈ, ਪਾਣੀ ਘਰ ਬੰਨ੍ਹਿਆ, ਉਹਦੇ ਵਿੱਚ ਵਿਕਾਰਾਂ ਦਾ ਪਾਣੀ ਹੈ। ਜਿਹੜੀ ਖਾਈ ਪੱਟ ਹੋਈ ਨਾ ਆਲੇ ਦੁਆਲੇ, ਉਹਦੇ ਵਿੱਚ ਪਾਣੀ ਤਾਂ ਹੈ, ਪਰ ਪਾਣੀ ਕਿਹੜਾ ਹੈ? ਵਿਕਾਰਾਂ ਦਾ, ਵਿਸ਼ਿਆਂ ਦਾ, ਵਿਕਾਰਾਂ ਦਾ ਪਾਣੀ ਹੈ ਉਹਦੇ ਵਿੱਚ, ਜਿਸ ਕਰਕੇ ਮਨੁੱਖ ਵਿਕਾਰੀ ਹੋ ਜਾਂਦਾ, ਮਾਇਆ ਦੀ ਖਾਈ ਦੇ ਵਿੱਚ ਡੁੱਬ ਜਾਂਦਾ। ਸਤ ਕੈ ਆਸਣ ਪੁਰਖ ਰਹੈ, ਉਸ ਦੇ ਅੰਦਰ, ਘਰ ਦੇ ਅੰਦਰ ਸਤ ਦੇ ਆਸਣ ਦੇ ਉੱਤੇ, ਭਾਵ ਸਾਡੇ ਹਿਰਦੇ ਘਰ ਦੇ ਵਿੱਚ ਪ੍ਰਮਾਤਮਾ ਬਿਰਾਜਮਾਨ ਬੈਠਾ ਹੋਇਆ ਹੈ। ਪਰ ਕਰੀਏ ਕਿਆ, ਦੁੱਖ ਦਰਵਾਜ਼ਾ ਲੱਗਿਆ ਹੋਇਆ ਹੈ, ਕ੍ਰੋਧ ਰਾਖੀ ਤੇ ਬੈਠਾ ਹੋਇਆ ਹੈ, ਆਸਾ ਰੱਖਦੇ ਹਾਂ ਪੂਰੀ ਨਾ ਹੋਵੇ ਫਿਰ ਚਿੰਤਾ ਵੀ ਹੁੰਦੀ, ਇਹ ਵੀ ਕਿਉਂਕਿ ਆਸਾ ਵਿੱਚ ਅਤ ਦੁੱਖ ਘਣਾ ਮਨਮੁਖ ਚਿਤ ਲਾਇਆ। ਸਤਿਗੁਰਾਂ ਨੇ ਆਸ ਤਾਂ ਰੱਖਦੇ ਹਾਂ, ਉਹਦੇ ਵਿੱਚ ਦੁੱਖ ਬਹੁਤ ਹੈ, ਪਰ ਮਨਮੁਖ ਆਸ ਵਿੱਚ ਹੀ ਫਸਿਆ ਰਹਿੰਦਾ। ਤੋ ਸਤਿਗੁਰ ਅਗਲੀ ਗੱਲ ਆਖਦੇ ਨੇ, ਕਹਿੰਦੇ ਭਾਈ ਅੰਦਰ ਹੀ ਹੈ ਰੱਬ ਪ੍ਰਮਾਤਮਾ, ਕਿੰਤੇ ਨਾਮਾ ਅੰਤ ਨਾ ਜਾਣਿਆ, ਤੁਮ ਸਰ ਨਾਹੀ ਅਵਰ ਹਰੇ। ਤੇਰੇ ਕਿੰਨੇ ਹੀ ਨਾਮ ਨੇ ਹੇ ਪ੍ਰਮਾਤਮਾ, ਕਿੰਤੇ ਨਾਮ। ਮਾਇਆ ਵਿੱਚ ਘਿਰਿਆ ਹੋਇਆ ਇਹ ਮਨੁੱਖ, ਸਤਿਗੁਰ ਕਹਿੰਦੇ ਨੇ, ਕਹਿੰਦੇ ਤੇਰੇ ਨਾਮ ਤਾਂ ਬਹੁਤੇ ਨੇ, ਤੇਰੇ ਬਹੁਤੇ ਨਾਮਾਂ ਨੂੰ ਜਪ ਕੇ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਲੱਭ ਸਕਿਆ, ਭਾਵ ਤੇਰਾ ਅੰਤ ਨਹੀਂ ਪਾ ਸਕਿਆ, ਭਾਵ ਤੇਰੇ ਨਾਲ ਜੁੜ ਵੀ ਨਹੀਂ ਸਕਿਆ, ਮਾਇਆ ਦੇ ਵਿੱਚ ਹੀ ਫਸਿਆ ਰਹਿ ਗਿਆ, ਵਿਕਾਰਾਂ ਦੇ ਵਿੱਚ ਹੀ ਫਸਿਆ ਰਹਿ ਗਿਆ। ਤੋ ਸਤਿਗੁਰ ਕਹਿੰਦੇ ਨੇ, ਕਹਿੰਦੇ ਹੇ ਮਾਲਕ ਤੇਰੇ ਬਰਾਬਰ ਤਾਂ ਹੈ ਕੋਈ ਨਹੀਂ ਹੈ, ਤੁਮ ਸਰ ਨਾਹੀ ਅਵਰ ਹਰੇ ਤੇ ਹਰੇ, ਹੇ ਪ੍ਰਮਾਤਮਾ ਤੇਰੇ ਬਰਾਬਰ ਹੈ ਹੀ ਕੋਈ ਨਹੀਂ ਹੈ, ਪ੍ਰਮਾਤਮਾ ਅੰਦਰ ਹੈ। ਤੋ ਸਤਿਗੁਰ ਕਹਿੰਦੇ ਨੇ ਤੇ ਮਨ ਦੇ ਜਿਹੜੇ ਇਹ ਭਾਵ ਹੈ ਨਾ, ਸਤਿਗੁਰ ਆਖਦੇ ਨੇ, ਕਹਿੰਦੇ ਨੇ ਉੱਚਾ ਨਹੀਂ ਕਹਿਣਾ ਮਨ ਮੈਂ ਰਹਿਣਾ, ਭਾਈ ਉੱਚੇ ਬੋਲ ਨਹੀਂ ਬੋਲਣੇ, ਆਪਣੇ ਆਪ ਹੀ ਟਿਕ ਕੇ ਰਹਿਣਾ, ਹੰਕਾਰ ਦੀਆਂ ਗੱਲਾਂ ਨਹੀਂ ਕਰਨੀਆਂ, ਆਪੇ ਜਾਣੈ ਆਪ ਕਰੀ, ਪ੍ਰਮਾਤਮਾ ਤੇਰੇ ਬਾਰੇ ਸਭ ਕੁਝ ਜਾਣਦਾ ਹੈ, ਉਹ ਜੋ ਵੀ ਕਰਦਾ ਆਪ ਹੀ ਕਰਦਾ ਹੈ, ਤੇਰੇ ਕੋਲੋਂ ਵੀ ਕਰਵਾਉਂਦਾ ਉਹ ਆਪ ਹੀ ਕਰਵਾਉਂਦਾ ਪਿਆ ਹੈ। ਤਾਂ ਕਹਿੰਦੇ ਨੇ ਜਬ ਆਸਾ ਅੰਦੇਸਾ ਤਬ ਹੀ ਕਿਉਂ ਕਰ ਏਕ ਕਹੈ। ਜਬ ਆਸ ਹੈਗੀ ਹੈ, ਆਸ ਰੱਖਦਾ ਮਨੁੱਖ, ਤੇ ਫਿਰ ਆਸ ਨਾ ਪੂਰੀ ਹੋਣ ਦਾ ਡਰ ਵੀ ਹੋਵੇ ਤਾਂ ਸਤਿਗੁਰ ਕਹਿੰਦੇ ਨੇ ਫਿਰ ਕਿੱਦਾਂ ਰੱਬ ਨੂੰ ਕਹਿ ਸਕਦਾ, ਬਸ ਉਹ ਆਸਾਂ ਵਿੱਚ ਹੀ ਫਸਿਆ ਰਹਿ ਜਾਂਦਾ, ਆਸਾਂ ਵਿੱਚ ਹੀ ਮਨ ਭਟਕਿਆ ਰਹਿ ਜਾਂਦਾ ਹੈ। ਰੱਬ ਅੰਦਰ ਹੀ ਹੈ, ਸਹਿਜ ਅਵਸਥਾ ਜਿਹੜੀ ਆ ਉਹਦੇ ਟਿਕਾ ਦੇ ਵਿੱਚ ਰੱਬ ਹੈ ਪ੍ਰਮਾਤਮਾ, ਪਰ ਆਹ ਜਿਹੜੀਆਂ ਆਸਾਂ ਰੱਖ ਲੈਂਦਾ ਨਾ, ਨਾ ਪੂਰੀਆਂ ਹੋਣ ਦਾ ਡਰ ਤੇ ਆਸਾਂ ਬਹੁਤੀਆਂ ਰੱਖ ਲੈਣੀਆਂ, ਇਹ ਰੱਬ ਨੂੰ ਤੋੜ ਕੇ ਰੱਖ ਦਿੰਦੀ ਹੈ।
ਆਸਾ ਭੀਤਰ ਰਹੈ ਨਿਰਾਸਾ, ਤਉ ਨਾਨਕ ਏਕ ਮਿਲੈ। ਆਸ ਹੈਗੀ ਹੈ, ਜੇ ਪੂਰੀ ਨਾ ਹੋਵੇ ਫਿਰ ਮਰੇ ਨਾ, ਭਾਵ ਦੁਖੀ ਨਾ ਹੋਵੇ। ਆਸ ਰੱਖੀਏ ਮਾਲਕ ਮੇਰੇ ਅੰਦਰ ਇੱਛਾ ਹੈਗੀ ਹੈ, ਪਰ ਜੇ ਨਹੀਂ ਪੂਰੀ ਹੋਈ ਤਾਂ ਤੇਰੀ ਮਰਜ਼ੀ, ਕੋਈ ਗੱਲ ਨਹੀਂ, ਨਾ ਪੂਰੀ ਹੋਈ ਤਾਂ ਵੀ ਕੋਈ ਗੱਲ ਨਹੀਂ। ਐਸਾ ਜਿਹੜਾ ਮਨੁੱਖ ਜੀਵਨ ਬਣਾ ਲੈ- ਬਣਾ ਲੈਂਦਾ ਨਾ, ਤੇ ਸਤਿਗੁਰੂ ਨੇ ਆਸਾ ਭੀਤਰ ਰਹਿ ਨਿਰਾਸਾ, ਆਸ ਤਾਂ ਹੁੰਦੀ ਹੈ ਤੇ ਨਿਰਾਸ਼ ਵੀ ਹੁੰਦਾ, ਨਾ ਪੂਰੀ ਹੋਈ ਤਾਂ ਵੀ ਕੋਈ ਗੱਲ ਨਹੀਂ, ਪਹਿਲੇ ਨਿਰਾਸ਼ਤਾ ਰੱਖੀ ਹੁੰਦੀ, ਉਹ ਐਸਾ ਮਨੁੱਖ ਰੱਬ ਨੂੰ ਮਿਲ ਜਾਂਦਾ, ਤਾਂ ਉਹ ਨਾਨਕ ਏਕ ਮਿਲੈ। ਹੇ ਨਾਨਕ, ਐਸਾ ਮਨੁੱਖ ਪਰਮਾਤਮਾ ਨੂੰ ਮਿਲ ਜਾਂਦਾ, ਜੇ ਆਸ ਪੂਰੀ ਨਾ ਹੋਵੇ ਫਿਰ ਦੁਖੀ ਨਹੀਂ ਹੁੰਦਾ, ਫਿਰ ਉਹ ਪਰਮਾਤਮਾ ਪਰਮੇਸ਼ਰ ਦੇ ਨਾਲ ਜੁੜ ਜਾਂਦਾ। ਤੋ ਅਖੀਰ ਸਤਿਗੁਰ ਰਹਾਉ ਦੀ ਫਿਰ ਦੂਜੀ ਪੰਕਤੀ ਵਰਤਦੇ ਨੇ, ਇਨ ਵਿਧ ਸਾਗਰ ਤਰੀਐ। ਭਾਈ ਜਿਹੜਾ ਦੁੱਖ ਦਾ ਦਰਵਾਜ਼ਾ ਏ, ਦੁੱਖ ਤੋਂ ਪਾਰ ਲੰਘੇ। ਕ੍ਰੋਧ ਨੂੰ ਜਿਹੜਾ ਹੈ ਆਪਣੇ ਕਬਜ਼ੇ ਵਿੱਚ ਰੱਖੇ, ਭਾਵ ਕ੍ਰੋਧੀ ਨਾ ਮਨੁੱਖ ਹੋਵੇ। ਆਸਾ ਤੇ ਚਿੰਤਾ ਦੇ ਵਿੱਚ ਆਪਣੇ ਆਪ ਨੂੰ ਗਰਕ ਨਾ ਕਰੇ। ਤੇ ਸਤਿਗੁਰ ਨੇ ਪ੍ਰਮਾਤਮਾ ਦੇ ਕਿੰਨੇ ਨਾਮ ਹੈ, ਉਹਨਾਂ ਨੂੰ ਪ੍ਰਮਾਤਮਾ ਦੇ ਨਾਮਾਂ ਨੂੰ ਜਪ ਕੇ, ਉਹਨੂੰ ਚੇਤੇ ਕਰਕੇ ਪ੍ਰਮਾਤਮਾ ਪਰਮੇਸ਼ਰ ਨਾਲ ਜੁੜ ਜਾਵੇ। ਆਸ ਦੇ ਵਿੱਚ ਹੀ ਨਿਰਾਸ਼ ਰਵੇ, ਨਾ ਪੂਰੀ ਹੋਵੇ ਤਾਂ ਵੀ ਕੋਈ ਗੱਲ ਨਹੀਂ। ਤੋ ਸਤਿਗੁਰ ਕਹਿੰਦੇ ਨੇ, ਕਹਿੰਦੇ ਇਸ ਤਰੀਕੇ ਦੇ ਨਾਲ ਪ੍ਰਮਾਤਮਾ ਨਾਲ ਮਨੁੱਖ ਮਿਲ ਜਾਂਦਾ। ਫਿਰ ਰਹਾਉ ਦੀ ਪੰਕਤੀ, ਪਹਿਲੇ ਸਵਾਲ ਸੀ ਨਾ ਕਿੰਨ ਵਿਧ ਸਾਗਰ ਤਰੀਐ, ਹੁਣ ਜਵਾਬ ਦਿੰਦੇ ਨੇ ਇਨ ਵਿਧ ਸਾਗਰ ਤਰੀਐ। ਆਹ ਤਰੀਕੇ ਨਾਲ ਸੰਸਾਰ ਸਮੁੰਦਰ ਤੋਂ ਤਰ ਜਾਈਦਾ ਭਾਈ। ਆਹ ਸੰਸਾਰ ਜਿਹੜਾ ਹੈ ਨਾ ਭਵਜਲ, ਇਸ ਤਰੀਕੇ ਦੇ ਨਾਲ ਪ੍ਰਮਾਤਮਾ ਦਾ ਨਾਮ ਜਪ ਕੇ ਤਰ ਸਕਦਾ ਹੈ। ਜੀਵਤਿਆਂ ਇਉਂ ਮਰੀਐ, ਆਸ ਰੱਖਣੀ ਵੀ ਹੈ, ਨਾ ਪੂਰੀ ਹੋਈ ਤਾਂ ਵੀ ਕੋਈ ਨਹੀਂ, ਬਸ ਜਿਉਂਦੇ ਜੀ ਮਰ ਗਿਆ, ਆਪਣੇ ਆਪ ਨੂੰ ਮਿਟਾ ਲਿਆ। ਮੈਂ ਰੱਬ ਦਾ ਭੇਜਿਆ ਹੋਇਆ ਹਾਂ, ਮੇਰਾ ਨਾਮ ਵੀ ਹੈ, ਪਰ ਮੈਂ ਹੈ ਕੁਛ ਵੀ ਨਹੀਂ, ਮੇਰਾ ਵਜੂਦ ਕੁਛ ਨਹੀਂ, ਆਪਣੇ ਆਪ ਨੂੰ ਮਿਟਾ ਵੀ ਲਿਆ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਜਿਹੜਾ ਇਸ ਤਰੀਕੇ ਨਾਲ ਪਰਮਾਤਮਾ ਨੂੰ ਚੇਤੇ ਕਰਦਾ, ਇਨ ਵਿਧ ਸਾਗਰ ਤਰੀਐ, ਇਸ ਤਰੀਕੇ ਨਾਲ ਸੰਸਾਰ ਸਮੁੰਦਰ ਤੋਂ ਤਰ ਜਾਂਦਾ। ਜੀਵਤਿਆਂ ਇਉਂ ਮਰੀਐ, ਏਦਾਂ ਫਿਰ ਉਹ ਜਿਉਂਦੇ ਜੀ ਆਪਣੇ ਆਪ ਨੂੰ ਮਾਰ ਵੀ ਲੈਂਦਾ। ਰਹਾਉ ਦੂਜਾ, ਇਹ ਰਹਾਉ ਦਾ ਦੂਜਾ ਬੰਦ ਹੈ। ਸੋ ਸਤਿਗੁਰ ਪਹਿਲੇ ਸਵਾਲ ਕਰਦੇ ਸੀ ਕਿਨ ਵਿਧ ਸਾਗਰ ਤਰੀਐ, ਜੀਵਤਿਆਂ ਨਹਿ ਮਰੀਐ। ਫਿਰ ਜਵਾਬ ਵੀ ਦਿੰਦੇ ਨੇ ਆਪਣੇ ਆਪ ਨੂੰ ਮਿਟਾ ਕੇ, ਆਪਣੀ ਹਸਤੀ ਨੂੰ ਮਿਟਾ ਕੇ, ਪ੍ਰਮਾਤਮਾ ਨੂੰ ਚੇਤੇ ਕਰਕੇ ਇਸ ਤਰੀਕੇ ਦੇ ਨਾਲ ਜਿਉਂਦੇ ਜੀ ਮਰ ਹੋ ਜਾਂਦਾ ਭਾਈ। ਇਹੀ ਤਰੀਕਾ ਹੈ ਸੰਸਾਰ ਸਮੁੰਦਰ ਤੋਂ ਪਾਰ ਹੋਣ ਦਾ। ਸੋ ਇਹ ਸਾਰੇ ਸ਼ਬਦ ਸਤਿਗੁਰ ਸਾਨੂੰ ਸੋਝੀ ਦਿੰਦੇ ਹਨ ਕਿ ਭਾਈ ਸੰਸਾਰ ਤੇ ਰਹਿੰਦਿਆਂ ਹੀ ਮਾਲਕ ਨੂੰ ਚੇਤੇ ਕਰਕੇ, ਉਹਦਾ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਈਦਾ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰ ਜਾਏ, ਮਨੁੱਖ ਵਾਲੀ ਅਵਸਥਾ ਬਣਾ ਲੈਣੀ ਕਿ ਜੇ ਦੁੱਖ ਹੈ, ਜੇ ਸੁੱਖ ਹੈ ਤਾਂ ਵੀ ਉਹਦਾ ਹੀ ਦਿੱਤਾ ਹੋਇਆ ਹੈ, ਮੇਰੇ ਕਰਮਾਂ ਕਰਕੇ ਹੈ, ਤੇ ਫਿਰ ਉਹਨੂੰ ਭੁੱਲਣਾ ਨਹੀਂ। ਇਸ ਤਰੀਕੇ ਨਾਲ ਰੱਬ ਨਾਲ ਮਿਲਾਪ ਹੋ ਜਾਂਦਾ। ਇਹ ਸਤਿਗੁਰ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।